ਪੰਜਾਬੀਓ, ਤੁਹਾਨੂੰ ਕੀ ਲੱਗਦਾ ਹੈ ਕਿ ਸਰਵਣ ਸਿੰਘ ਪੰਧੇਰ ਮਾਰਦਾ ਫੋਕੀਆਂ ਫੜਾਂ ਜਾਂ ਕੁਝ ਕਰਨੇ ਦਾ ਵੀ ਰੱਖਦਾ ਏ ਦਮ? ਕਿਉਂਕਿ D I G ਨਾਨਕ ਸਿੰਘ ਨੂੰ ਸਿੱਧਾ ਹੀ ਟੱਕਰਿਆ ਪੰਧੇਰ ਅਤੇ ਕਹਿ ਦਿੱਤਾ, ਨਾਨਕ ਸਿਆਂ ਤੂੰ ਮਾਝੇ 'ਚ ਆਇਆ ਏ, ਤੈਨੂੰ ਦਿਨੇ ਤਾਰੇ ਵਿਖਾਵਾਂਗੇ। ਤੁਹਾਨੂੰ ਕੀ ਲੱਗਦਾ ਹੈ ਪੰਜਾਬੀਓ, ਆਪਣੇ ਵਿਚਾਰ ਵੀ ਕਮੈਂਟਾਂ 'ਤੇ ਸਾਂਝੇ ਕਰਨਾ ਤੇ ਆਓ ਸੁਣਦੇ ਹਾਂ ਕਿ ਪੰਧੇਰ ਹੋਣਾਂ ਨੇ ਹੋਰ ਕੀ ਕਿਹਾ।
ਨਾਨਕ ਸਿਆਂ ਮਾਝੇ ਚ ਆਇਆ ਤੂੰ ਡੀਆਈਜੀ, ਕੋਈ ਨਹੀਂ, ਤੈਨੂੰ ਅਸੀਂ ਦਿਨੇ ਤਾਰੇ ਵਿਖਾਲਾਂਗੇ ਮਾਝੇ 'ਚ। ਯਾਦ ਰੱਖ ਤੂੰ ਸ਼ੰਭੂ ਖਨੌਰੀ।
ਸਤਿ ਸ੍ਰੀ ਅਕਾਲ।
ਔਰ ਜਿੰਨੀ ਮਰਜ਼ੀ ਆਰਮੀ ਲੈ ਲਈ ਮੁੱਖ ਮੰਤਰੀ ਕੋ, ਬੰਦੇ ਵਾਰ ਲਈ ਸਿੱਧੇ, ਤੈਨੂੰ ਮਾਝੇ ਵਾਲੇ ਯਾਦ ਰਹਿਣਗੇ, ਕਿਤੇ ਫੇਰ ਪੂਰੇ ਕਰ ਲਾਂਗੇ, ਠੀਕ ਹੈ ਨਾ? ਤੈਨੂੰ ਮੈਂ ਕਹਿੰਦਾ ਸੀਆਈਡੀ ਡੀਜੀਪੀ ਲਵਾਓ। ਜਿਸ ਦਿਨ ਦਾ ਆਇਆ ਮਾਝੇ ਤੇ ਕਦੇ ਘਰੋਂ ਬਾਹਰ ਨਹੀਂ ਨਿਕਲਿਆ, ਠੀਕ ਹੈ ਜੀ? ਐ ਲੱਗਦਾ ਜਿਵੇਂ ਸੈਂਟਰ ਨੇ ਖਰੀਦ ਲਿਆ ਹੁੰਦਾ ਵਾ। ਤੇ ਨੌਕਰੀ ਤਾਂ ਬਾਈ ਇੱਥੇ ਹੀ ਕਰਨੀ ਆ। ਤੇ ਐਤਕੀਂ ਜਿਹੜਾ ਸੂਬਾ ਤੋਂ ਮਰਿਆ ਹੈਗਾ, ਉਹਦੇ ਘਰ ਵੀ ਕੋਈ ਕਿ ਕੀਰਤਨ ਕਰਨ ਨਹੀਂ ਗਿਆ। ਇਹ ਪੰਜਾਬ ਵਾਲੇ ਆ, ਤੂੰ ਵੀ ਜਿਹੜਾ ਜ਼ੁਲਮ ਕਮਾਇਆ ਨਾ, ਇਹ ਠੀਕ ਹੈ, ਨੌਕਰੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਠੀਕ ਆ? ਇੰਨਾ ਵਫਾਦਾਰ ਗ੍ਰਹਿ ਮੰਤਰੀ ਦਾ ਬਣ ਕੇ ਚੱਲਿਆ ਨਹੀਂ ਜਾਣਾ, ਠੀਕ ਹੈ ਜੀ? ਔਰ ਮੁੱਖ ਮੰਤਰੀ ਨਾਲ ਵੀ ਰਿਹਾ ਵੀ ਆ ਕੇ ਕਰ ਲਾਂਗੇ, ਅਸੀਂ ਆਪਣਾ ਪ੍ਰੋਗਰਾਮ ਕਰਨਾ ਪੀਸਫੁਲੀ ਕਰੀ ਜਾਣਾ ਵਾ। ਸਾਡਾ ਕੋਈ ਮਕਸਦ ਨਹੀਂ ਹੈਗਾ, ਕੋਈ ਨਿੱਜੀ ਕਿਸੇ ਨਾਲ ਹੈਗੀ ਸਾਡੀ, ਵੀ ਸਾਡੇ ਨਾਲ ਕੋਈ ਨਿੱਜੀ ਹੈਗੀ ਕਿਸੇ ਨਾਲ, ਕਿਸੇ ਅਫਸਰ ਨਾਲ। ਪਰ ਜਿਹੜੀ ਜਿਹੜੀ ਕਿਤੇ ਨਿਕਲਦੀ ਹੋਵੇ ਨਾ, ਇਹ ਭਰਮ ਆ।